Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਗੁਰੂ ਕੀ ਰਸੋਈ ਖੈਰੜ ਅੱਛਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਗੁਰਮਤਿ ਮੁਕਾਬਲੇ ਤੇਰਾਂ ਅਕਤੂਬਰ ਤੋਂ ਸਤਾਰਾਂ ਅਕਤੂਬਰ ਤੱਕ ਸਮੂਹ ਪ੍ਰਬੰਧਕਾਂ ਦੀ ਦੇਖ ਰੇਖ ਹੇਠ ਕਰਵਾਏ ਜਾ ਰਹੇ ਹਨ। ਸੋ ਅੱਜ ਗੁਰਮਤਿ ਮੁਕਾਬਲਿਆਂ ਦੇ ਫਾਈਨਲ ਮੁਕਾਬਲੇ ਕਰਵਾਏ ਗਏ। ਇਹਨਾਂ ਮੁਕਾਬਲਿਆਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵਿਦਿਆਰਥੀਆਂ ਨੇ ਹਿੱਸਾ ਲਿਆ। ਅੱਜ ਜੋ ਫਾਈਨਲ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਬੱਚਿਆਂ ਨੇ ਵੱਖ-ਵੱਖ ਪੁਜੀਸ਼ਨਾਂ ਪ੍ਰਾਪਤ ਕੀਤੀਆਂ। ਸੋ ਇਹਨਾਂ ਦੇ ਰਿਜ਼ਲਟ ਕੱਲ੍ਹ ਨੂੰ ਇਨਾਮ ਵੰਡ ਸਮਾਗਮ ਵਿੱਚ ਐਲਾਨੇ ਜਾਣਗੇ। ਆਓ ਦੇਖਦੇ ਹਾਂ ਅੱਜ ਦੇ ਫਾਈਨਲ ਗੁਰਮਤਿ ਮੁਕਾਬਲੇ ਦੀਆਂ ਕੁਝ ਲਾਈਵ ਤਸਵੀਰਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਦੇਖਦੇ ਰਹੋ Sarab Dharam News ਚੈਨਲ। ਧੰਨਵਾਦ ਜੀ।
ਬਚਿੱਤਰ ਸਿੰਘ ਸੂਰਮਾ ਭਾਰੀ, ਜਦ ਕਲਗੀਧਰ ਨੇ ਨਿਗਾਹ ਉਸ ਤੇ ਮਾਰੀ। ਯੋਧੇ ਨੇ ਕੀਤੀ ਜੰਗ ਜਾਣ ਦੀ ਤਿਆਰੀ, ਸੀਸ ਨਿਵਾ ਕੇ ਪੱਲਾ ਪਾ ਕੇ ਬੋਲਦਾ, ਧਰੋ ਸੀਸ ਹੱਥ ਗੁਰੂ ਜੀ ਮੈਂ ਨਾ ਡੋਲਦਾ, ਧਰੋ ਸੀਸ ਹੱਥ ਗੁਰੂ ਜੀ ਮੈਂ ਨਾ ਡੋਲਦਾ। ਬਲੀ ਬਚਿੱਤਰ ਸਿੰਘ ਜਾਉ ਨਾ ਡੱਕਿਆ, ਪਾ ਹੁਕਮ ਨਾਗਣੀ ਬਰਛਾ ਉਸਨੇ ਚੱਕਿਆ, ਪਰ ਬਾਟਾ ਦੇਗ ਸ਼ਹੀਦੀ ਪਿਆਲਾ ਛਕਿਆ। ਰੋਬ ਚੜ੍ਹਿਆ, ਉੱਠ ਖੜਿਆ, ਸ਼ੇਰ ਹੈ, ਸਤਿਗੁਰਾਂ ਦਿੱਤਾ ਥਾਪੜਾ ਕੀਤੀ ਮਿਹਰ ਹੈ, ਸਤਿਗੁਰਾਂ ਦਿੱਤਾ ਥਾਪੜਾ ਕੀਤੀ ਮਿਹਰ ਹੈ। ਹੋ ਦਿਲ ਵਿੱਚ ਲੜਨ ਦਾ ਚਾਅ ਛੱਡੇ ਜੈਕਾਰੇ, ਦਿਲ ਵਿੱਚ ਲੜਨ ਦਾ ਚਾਅ ਛੱਡੇ ਜੈਕਾਰੇ, ਫੜ ਸ਼ਸਤਰ ਹੋਇਆ ਘੋੜੇ ਉੱਤੇ ਸਵਾਰੇ, ਰਣ ਵਿੱਚ ਜਾਣ ਦੇ ਕੀਤੇ ਫੁੱਲ ਤਿਆਰੇ, ਝੰਡੇ ਝੁੱਲ ਗਏ, ਬੂਹੇ ਖੁੱਲ ਗਏ, ਚੱਲਿਆ ਤੱਕ ਵੈਰੀ ਆਉਂਦੇ ਸਾਹਮਣੇ ਰਾਹ ਮੱਲਿਆ, ਤੱਕ ਵੈਰੀ ਆਉਂਦੇ ਸਾਹਮਣੇ ਰਾਹ ਮੱਲਿਆ। ਵਧ ਰਿਹਾ ਕਿਲੇ ਦੇ ਵੱਲ ਉਧਰੋਂ ਹਾਥੀ, ਵਧ ਰਿਹਾ ਕਿਲੇ ਦੇ ਵੱਲ ਉਧਰੋਂ ਹਾਥੀ, ਤੇ ਪਿੱਛੇ ਲੱਗੇ ਆਉਣ ਉਸ ਦੇ ਸਾਥੀ, ਪੈਦਲ ਤੇ ਘੋੜ ਸਵਾਰ ਕਈ ਨੇ ਰਾਥੀ। ਰੂਪ ਮੇਰ ਦਾ, ਸੁੰਡ ਫੇਰਦਾ ਆਵਦਾ, ਦੋ ਤਲਵਾਰਾਂ ਸੁੰਡ ਤੇ ਲਿਸ਼ਕਾਵਦਾ, ਦੋ ਤਲਵਾਰਾਂ ਸੁੱਟ ਤੇ ਲਿਸ਼ਕਾਵਦਾ। ਸ਼ੇਰ ਬਚਿੱਤਰ ਸਿੰਘ ਜਰਾ ਨਾ ਡਰਿਆ, ਹਾਥੀ ਦੇ ਸਾਹਮਣੇ ਘੋੜਾ ਸਿੱਧਾ ਕਰਿਆ। ਜਾ ਰਿਹਾ ਹਵਾ ਤੋਂ ਤੇਜ਼ ਰੋਬ ਦਾ ਭਰਿਆ, ਚੱਲੀ ਜਾਵਦਾ ਗੁਰੂ ਧਿਆਵਦਾ ਪੂਰੇ ਨੂੰ। ਹਾਥੀ ਦਿਸੇ ਕੀੜੀ ਵਾਂਗਰਾਂ ਸਿੰਘ ਸੂਰੇ ਨੂੰ, ਹਾਥੀ ਦਿਸੇ ਕੀੜੀ ਵਾਂਗਰਾਂ ਸਿੰਘ ਸੂਰੇ ਨੂੰ। ਯੋਧੇ ਨੇ ਬੱਧਾ ਗੁੱਟ ਮੌਤ ਦਾ ਗਾਨਾ, ਹੈ ਢੁੱਕਾ ਨੇੜੇ ਹੈ ਕੁੰਚਰ ਮਸਤਾਨਾ। ਫਿਰ ਲਿਆ ਸਿੰਘ ਨੇ ਸਿੱਧਾ ਸੇ ਨਿਸ਼ਾਨਾ, ਅੱਖਾਂ ਲਾਲ ਹੈ ਸੀਨੇ ਜਵਾਲ ਹੈ ਮੱਚਦੀ। ਯੁੱਧ ਦੇ ਮੈਦਾਨ ਵਿੱਚ ਹੈ ਮੌਤ ਨੱਚਦੀ, ਯੁੱਧ ਦੇ ਮੈਦਾਨ ਵਿੱਚ ਹੈ ਮੌਤ ਨੱਚਦੀ। ਉਹਦੇ ਹੱਥ ਨਾਗਣੀ ਬਰਛਾ ਹੈ ਚਮਕਾਇਆ, ਲੈ ਹੱਥ ਨਾਗਣੀ ਬਰਛਾ ਹੈ ਚਮਕਾਇਆ। ਜਾ ਨੇੜੇ ਘੋੜਾ ਕੁੰਚਰ ਦੇ ਹੈ ਆਇਆ, ਸਾਰਾ ਹੀ ਵਜਨ ਰਕਾਬਾਂ ਉੱਤੇ ਪਾਇਆ। ਨਾ ਸਹਾਰਿਆ ਵਾਰ ਮਾਰਿਆ, ਕੱਢ ਕੇ ਮੱਥੇ ਵਿੱਚ ਆਣ ਖੁੱਭਿਆ ਤਵੇ ਵੱਢ ਕੇ, ਮੱਥੇ ਵਿੱਚ ਆਣ ਖੁੱਭਿਆ ਤਵੇ ਵੱਢ ਕੇ। ਬਰਛਾ ਹੈ ਮੱਥੇ ਵਿੱਚ ਸਿੰਘ ਨੇ ਗੱਡਿਆ, ਬਰਛਾ ਹੈ ਮੱਥੇ ਵਿੱਚ ਸਿੰਘ ਨੇ ਗੱਡਿਆ। ਗੁਰਜੰਟ ਸਿੰਘਾਂ ਲਾ ਜ਼ੋਰ ਪਿੱਛੇ ਨੂੰ ਕੱਢਿਆ, ਮੁੜ ਨਿਜ ਸਾਥੀਆਂ ਨੂੰ ਵੀ ਉਸਨੇ ਵੱਢਿਆ। ਹੈ ਪੁਕਾਰਦਾ ਫੌਜਾਂ ਮਾਰਦਾ ਦੌੜਿਆ, ਵੈਰੀਆਂ ਨੂੰ ਕੁਝ ਸੁਝਿਆ ਨਾ ਔੜਿਆ, ਵੈਰੀਆਂ ਨੂੰ ਕੁਝ ਸੁਝਿਆ ਨਾ ਔੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਡੋਲਦੇ, ਨਰਕਾਂ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਨਰਕਾਂ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਇਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ, ਉਹ ਸਿੱਖ ਨੂੰ, ਇਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ ਦੇਗ ਵਿੱਚ ਜ਼ਾਲਮਾਂ ਉਬਾਲਿਆ। ਕਹਿ ਕੇ ਰੰਗ ਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗ ਰੇਟਾ।
ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਤੇਗ ਦੇ ਤਣੀ ਤੇ ਜਦੋਂ ਜ਼ਾਲਮਾ ਤੇਗ ਨਾਲ ਜ਼ੋਰ ਦੇ ਚਲਾਈ ਸੀ। ਤੇਗ ਦੇ ਤਣੀ ਤੇ ਜਦੋਂ ਜ਼ਾਲਮਾ ਤੇਗ ਨਾਲ ਜ਼ੋਰ ਦੇ ਚਲਾਈ ਸੀ। ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ। ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ। ਸੁੰਦਰ ਰੁਮਾਲਾਂ ਚ ਲਪੇਟ ਕੇ, ਸੁੰਦਰ ਰੁਮਾਲਾਂ ਚ ਲਪੇਟ ਕੇ, ਜੈਤੇ ਫੇਰ ਸੀਸ ਨੂੰ ਉਠਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਇਸ ਤੋਂ ਅੱਗੇ ਕੀ ਭਾਣਾ ਬੀਤਿਆ, ਇਹ ਤਾਂ ਜਾਣੇ ਓਯੋ ਕਰਤਾਰ ਜੀ। ਇਸ ਤੋਂ ਅੱਗੇ ਕੀ ਭਾਣਾ ਬੀਤਿਆ, ਇਹ ਤਾਂ ਜਾਣੇ ਓਯੋ ਕਰਤਾਰ ਜੀ। ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ।
ਦੋ ਭਾਈ ਤੁਸੀਂ ਤੁਸੀਂ ਦੋ ਭਾਈ ਤੁਸੀਂ ਦੋ ਤੁਸੀਂ ਦੋ।
ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ।
ਨਹੀਂ ਨਹੀਂ।
ਬੰਦਾ ਸਾਨਾ ਚੀਜ਼ ਸੱਚੇ ਪਾਤਸ਼ਾਹ, ਉਹ ਪਾਤਸ਼ਾਹ, ਬੰਦਾ ਸਾਨਾ ਚੀਜ਼ ਸੱਚੇ ਪਾਤਸ਼ਾਹ, ਆਪੇ ਤੁਸਾਂ ਕਾਰਜ ਕਰਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ ਹੋ। ਜੈਕਾਰਾ ਗਿਆ ਜਾਵੇ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨ ਕਮਲਾਂ ਨੂੰ ਪਾਵੇ। ਸਤਿ ਸ਼੍ਰੀ ਅਕਾਲ। ਦੇਖ ਕੇ ਫਤਿਹ, ਗੁਰਮਤਿ ਖਾਲਸੇ ਕੀ ਹਰ ਮੈਦਾਨ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਜਪੋ ਜੀ ਐਸੇ ਐਸੇ।
ਮਾਰੀਆਂ ਖਾਲਸੇ ਨੇ, ਹੋ ਧਰਤੀ ਨੇ, ਉਹ ਸਿਦਕ ਸਬਰ ਤੇ ਅੱਖਾਂ ਦੀ ਲੈ ਗੁਰਦੀ ਦੇਹਾਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਹੋ ਜਿਉਣਾ ਜੋਧ
ਦਾ ਮਰਦਾਂ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ।
ਉਸ ਦਾ ਦਿਲ ਮਰਨ ਨੂੰ ਕਰ ਰਿਹਾ ਸੀ। ਚਿਖਾ ਨੂੰ ਖੜਕ ਸਿੰਘ ਲਾਇਆ ਜਾ, ਰੂਪ ਚੰਦਨ।
ਚਿਖਾ ਨੂੰ ਖੜਕ ਸਿੰਘ ਲਾਇਆ ਜਾ, ਰੂਪ ਚੰਦਨ ਨੇ ਅੱਗ ਦਾ ਵਟਾਇਆ ਜਾ, ਨਾਂ ਲੈ ਕੇ ਜਿੰਦਾਂ ਨੇ ਵੈਣ ਪਾਇਆ ਜਾ ਤੇ ਹੰਝੂਆਂ ਦੀ ਲੱਗ ਗਈ ਝੜੀ। ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਹਾਂ ਮਾਰੀਆਂ, ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਕੌਣ ਮੇਟ ਸਕੇ ਲਿਖੀ ਤਕਦੀਰ ਨੂੰ, ਪੈਂਦਾ ਮੰਨਣਾ ਏ ਹੁਕਮ ਅਖੀਰ ਨੂੰ। ਕੌਣ ਮੇਟ ਸਕੇ ਲਿਖੀ ਤਕਦੀਰ ਨੂੰ, ਪੈਂਦਾ ਮੰਨਣਾ ਏ ਹੁਕਮ ਅਖੀਰ ਨੂੰ। ਰੋਕ ਸਕੀ ਨਾ ਨੈਣਾਂ ਚੋਂ ਜਿੰਦਾ ਨੀਰ ਨੂੰ ਤੇ ਮੁਖੜੇ ਨੂੰ ਧੋਣ ਲੱਗ ਪਈ। ਛਾਤੀ ਲਾ ਲਿਆ ਲਾ ਲਿਆ, ਛਾਤੀ ਲਾ ਲਿਆ ਦਲੀਪ ਪੁੱਤ ਸੋਲ ਨੂੰ, ਦਿਲਾਸਾ ਦੇ ਕੇ ਰੋਣ ਲੱਗ ਪਈ।
ਜਿਹੜੀ ਹੱਥੀਂ ਉਜਾੜਦੇ ਹੈ ਆਪ ਡਾਲੀ ਏ, ਫੁੱਲ ਨਹੀਂ ਪਾਤਸ਼ਾਹ ਫੇਰ ਖਿੜਨੇ। ਤੈਨੂੰ ਪੰਥ ਪਿਆਰਾ ਜਾਂ ਤੈਨੂੰ ਅੰਸ ਪਿਆਰੀ, ਅੰਸ ਪਿਆਰੀ ਜਾਂ ਤੈਨੂੰ ਅੰਸ ਪਿਆਰੀ। ਅੱਜ ਬੁੱਝੀ ਬੁਝਾਰਤ ਨਹੀਂ ਓ ਮੇਰੇ ਦਿਲ ਨੇ ਖੂਨ ਪੁੱਤਾਂ ਦਾ ਪਾ ਜਿਹੜੇ ਥੰਮ ਸਾਜੇ ਵੇ, ਜੱਗ ਜਹਾਨ ਤੋਂ ਨਹੀਂ ਹਿੱਲਣੇ ਵੇ। ਪਾ ਕੇ ਚਿਖਾ ਪੁੱਤਾਂ ਦੇ ਸਿਵੇ ਪਾ ਦਿੰਦਾ ਮੱਥੇ, ਚੁੰਮ ਲੈਂਦਾ, ਚੁੰਮ ਲੈਂਦਾ ਜੀ ਮੱਥੇ, ਚੁੰਮ ਲੈਂਦਾ ਫੁੱਲ ਸ਼ਰਧਾ ਦੇ ਕਰ ਤੂੰ ਵੀ ਭੇਟ ਲੈਂਦਾ ਠੰਡੇ।
ਦੂਜੀ ਮਾਂ ਦੀ ਮਮਤਾ ਵਰਗੀ, ਸਰਵਣ ਦੀ ਮਾਂ ਅੰਧਲੀ ਹੋ ਕੇ ਨਾਲ ਪੁੱਤਰ ਦੇ ਸੜ ਗਈ।
ਹੋਏ ਹੋ ਜਿਹੀਆਂ ਹਜ਼ਾਰਾਂ ਵਿੱਚੋਂ ਪੁੱਤਰ ਜੰਮਦੀਆਂ ਟਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਹੋਰ ਵਸਤ ਨਾ ਸਿਰਜੀ ਦੂਜੀ ਮਾਂ ਦੀ ਮਮਤਾ ਵਰਗੀ, ਸਰਵਣ ਦੀ ਮਾਂ ਅੰਧਲੀ ਹੋ ਕੇ ਨਾਲ ਪੁੱਤਰ ਦੇ ਸੜ ਗਈ।
ਹੋਏ ਹੋ ਜਿਹੀਆਂ ਹਜ਼ਾਰਾਂ ਵਿੱਚੋਂ ਪੁੱਤਰ ਜੰਮਦੀਆਂ ਟਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਨਾਲਾਂ ਘਿਓ ਦੀਆਂ ਨਾਲਾਂ, ਮਿਸ਼ਰੀ ਉਹ ਮਿੱਠੀਆਂ ਝਿੜਕਾਂ, ਪੁੱਤ ਨਾ ਕਦੇ ਕੁਰਾਹੇ ਪੈ ਜੇ, ਲੈਂਦੀ ਮੁੜ ਮੁੜ ਵਿੜਕਾਂ।
ਮਾਂ ਦੀ ਪੈੜ 'ਚ ਲਿਖਿਆ।
ਜਿਸ ਦਾ ਸੁਰਗਾਂ ਦਾ ਸਿਰਨਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਦੂਰੋਂ ਨੇੜਿਓਂ
ਨੂੰ ਬੁੜ ਜਾਣਾ।
ਉਹ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਵਾਨ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ, ਉਹਨਾਂ ਨੂੰ ਪ੍ਰਵਾਨ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਕਿਉਂ ਨੀ ਬੋਲਦਾ, ਚੀਕਾਂ ਸਾਰਾ ਪਰਿਵਾਰ ਮਾਰਦਾ, ਕਿਹੜੀ ਗੱਲ ਤੋਂ ਅੱਖਾਂ ਨੀ ਖੋਲਦਾ? ਚੀਕਾਂ ਸਾਰਾ ਪਰਿਵਾਰ ਮਾਰਦਾ, ਕਿਹੜੀ ਗੱਲ ਤੋਂ ਅੱਖਾਂ ਨੀ ਖੋਲਦਾ?
ਵੇ ਦੁੱਖ ਝੱਲਿਆ ਨਾ ਢਿੱਡੋਂ ਜੰਮੇ ਦਾ, ਮਾਂ ਤੇਰੀ ਵੀ ਤਾਂ ਥਾਏ ਰਹਿ ਗਈ ਓਏ। ਤੇਰੀ ਚੰਦਰੀ ਸਮੈਕ ਪੁੱਤਰਾ ਖੁਸ਼ੀਆਂ ਹੀ ਲੁੱਟ ਲੈ ਗਈ ਓਏ। ਆ ਤੇਰੀ ਚੰਦਰੀ ਸਮੈਕ ਪੁੱਤਰਾ ਖੁਸ਼ੀਆਂ ਹੀ ਲੁੱਟ ਲੈ ਗਈ ਓਏ।
ਵੀਰ ਜੀ ਨਾਲ ਪਿਆਰ ਦੇ,
ਨਾਲ ਪਿਆਰ ਦੇ ਸੁਣੋ ਜੋ ਸਾਡੀ ਗੋਸ਼ਟੀ, ਪ੍ਰੀਤ ਵਧੂ ਨਾਲ ਸਾਹਿਬ ਦੇ ਜਾਮਾ ਦਸਵਾਂ,
ਜਾਮਾ ਦਸਵਾਂ ਆਵਾਂਗਾ ਦਿਲੋਂ ਭਰ ਕੇ, ਜੰਗ ਦੇ ਅਖਾੜੇ ਰਚਾਊਂਗਾ
ਔਰੰਗਜ਼ੇਬ ਖੈਬਰ ਜਲਾਲਾਬਾਦ ਜਿੱਤ ਕਾਬਲ ਰਾਜ ਕਰੇਗਾ।
ਪੁੱਤਰ ਨੇ ਆਜੋ ਸਾਜੀ ਫੌਜ ਅਕਾਲੀ, ਦੋਨੇ ਆਵੇ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ। ਦੋਨੇ ਆਵੇ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ। ਜੰਜ ਚੜ੍ਹਦਾ ਲਾੜਾ ਜੋ ਸਿਰ ਤੇ ਫੱਬਦੇ ਖੂਬ ਦਮਾਲੇ, ਪੁੱਤ ਤੇਰੇ ਸਾਹਿਬ ਕਰੇ ਨਿਹੰਗ ਸਿੰਘ ਚੱਕਰ ਦਮਾਲੇ ਵਾਲੇ। ਪੁੱਤ ਤੇਰੇ ਸਾਹਿਬ ਕਰੇ ਨਿਹੰਗ ਸਿੰਘ ਗੋਲ ਦਮਾਲੇ ਵਾਲੇ।
ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੇਕ ਨ ਆਨੈ। ਪੂਰਨ ਪ੍ਰੇਮ ਪ੍ਰਤੀਕ ਸਜੈ ਬ੍ਰਤ, ਗੋਰ ਮੜੀ ਵਟ ਭੂਲ ਨ ਮਾਨੈ। ਤੀਰ ਦਾਨ, ਦਇਆ, ਤਪ, ਸੰਜਮ, ਏਕ ਬਿਨਾ ਮਨ ਨੇਕ ਨਾ ਪਛਾਨੈ। ਪੂਰਨ ਜੋਤ ਜਗੈ ਘਟ ਮੈਂ ਤਬ, ਖਾਲਸ ਤਾਹਿ ਨ ਖਾਲਸ ਜਾਣੈ।
ਆ ਬਾਜਾਂ ਵਾਲਾ, ਤਾਜਾਂ ਵਾਲਾ, ਸਾਜਾਂ ਵਾਲਾ, ਨੀਲੇ ਦੇ ਸ਼ਾਹ ਸਵਾਰ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਬੁਲੰਦ ਕਰੀਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ ਅਹਿਮਦ ਸ਼ਾਹ ਅਬਦਾਲੀ ਦੇ ਹੁਕਮ ਤੇ ਜਹਾਨ ਖਾਂ ਜਰਨੈਲ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਕੀਤੀ ਬੇਅਦਬੀ ਦਾ ਬਦਲਾ ਲੈਣ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੀ ਫੌਜ ਜਦੋਂ ਤਰਨਤਾਰਨ ਸਾਹਿਬ ਪੁੱਜੀ ਤਾਂ ਫੌਜਾਂ ਦੇ ਜਥੇਦਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਨਿਹੰਗ ਸਿੰਘ ਜੀ ਨੇ ਖੰਡੇ ਨਾਲ ਧਰਤੀ ਤੇ ਲਕੀਰ ਖਿੱਚ ਕੇ ਸਿੰਘਾਂ ਨੂੰ ਗਰਜਦੀ ਗਰਜਦੀ ਆਵਾਜ਼ ਵਿੱਚ ਆਖਿਆ, ਸਿੰਘੋ, ਜਿਹੜੇ ਘਰੋਂ ਮਰਨ ਦਾ ਮਨ ਬਣਾ ਕੇ ਆਏ ਨੇ, ਉਹ ਇਸ ਸ਼ਹੀਦੀ ਲਕੀਰ ਨੂੰ ਟੱਪਿਆ, ਦੂਜਾ ਕੋਈ ਬੰਦਾ ਲੀਕ ਨਾ ਟੱਪੇ। ਲੀਕ ਖਿੱਚਣ ਤੋਂ ਬਾਅਦ ਕੀ ਕੀ ਹੋਇਆ, ਕੌਣ ਕੌਣ ਲੀਕ ਟੱਪਿਆ, ਆ ਕਿਦਾਂ ਯੋਧੇ ਜੰਗ ਦੇ ਮੈਦਾਨ ਨੂੰ ਜਾ ਰਹੇ ਨੇ, ਉਸ ਵੇਲੇ ਦਾ ਸੀਨ ਇੰਜ ਬਿਆਨ ਕੀਤਾ ਜਾ ਰਿਹਾ ਹੈ। ਉਹ ਜੋ ਅੱਖੀਆਂ ਦੇ ਨਾਲ ਸਿੰਘ ਗੱਜਿਆ, ਖਿੱਚ ਕੇ ਮਿਆਨੋਂ ਸ਼ਮਸ਼ੀਰ ਨੂੰ, ਲੱਭ ਮੌਤ ਨਾਲ ਲੈਣ ਨੂੰ ਤਿਆਰ ਜੋ, ਸਿੰਘੋ ਹਿੰਮਤ ਟੱਪਿਓ ਲਕੀਰ ਨੂੰ।
ਉਹ ਜ਼ਿੰਦਗੀ ਨਾਲ ਕੰਮ ਕੌਣ ਦੇ,
ਕੌਣ ਦੇ,
ਕੌਣ ਦੇ,
ਜ਼ਿੰਦਗੀ ਜੋ ਦੇ ਕੰਮ ਕੌਣ ਦੇ,
ਮਰਨਾ ਤਾਂ ਸਾਰੇ ਅਖੀਰ ਨੂੰ।
ਨਾਨਕ ਜੀ ਓਏ ਤਿਆਰ ਨੇ, ਗਲ ਪੱਲਾ ਪਾ ਕੇ ਬੋਲਿਆ, ਚਲੀ ਕਿੱਧਰ ਨੂੰ ਸਰਕਾਰ ਨੇ, ਗਲ ਪੱਲਾ ਪਾ ਕੇ ਬੋਲਿਆ।
ਪਲ ਨਾ ਵੀ ਦੂਰ ਤੂੰ, ਮੋਹ ਹਰ ਇੱਕ ਦਿਲ ਨੂੰ ਲੈਣਿਆ। ਮੁੜ ਕੇ ਕਦ ਦਰਸ਼ਨ ਦੇਵੇਂਗਾ, ਸੱਪਾਂ ਦੀ ਛਾਵੇਂ ਬਹਿਣਿਆ। ਮੁੜ ਕੇ ਕਦ ਦਰਸ਼ਨ ਦੇਵੇਂਗਾ। ਬਠਾਲੇ ਸਤਿਗੁਰ ਤਤੀਆਂ ਤਵੀਆਂ ਭੀੜ ਕੇ,
ਅੱਗ ਦੇ ਭਾਂਬੜ ਮਚਦੇ ਉਦਾਰੇ, ਰੇਤੇ ਗਰਮ ਸੀਸ ਵਿੱਚ ਗਾਰੇ, ਪੈ ਗਏ ਸ਼ੋਰ ਮਦਨ ਵਿੱਚ ਛਾਲੇ, ਰੋਵੇ ਖੜਕ ਮਜਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਤੇਰੇ
ਬਾਦਸ਼ਾਹ ਔਰੰਗਜ਼ੇਬ।
ਤੂੰ ਪੁਲੰਦਾ ਝੂਠ ਦਾ ਤੇ ਤੂੰ ਐ ਬੰਦਾ ਪੁਰਫਰੇਬ।
ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ।
ਝੂਠ ਦੀ ਐ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ।
ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਈ ਬੁਝਦੀ ਲੈ।
ਵਾਹਿਗੁਰੂ ਦੇ ਨਾਮ ਦਾ ਲਿਖਦਾ ਪਹਿਲਾ ਹਰਫ ਮੈਂ।
ਤੀਰ ਵਾਂਗੂ ਮਾਰਦਾ ਹਰਫ ਤੇਰੀ ਤਰਫ ਮੈਂ।
ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ।
ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗਰ ਕਮਬਖਤ ਦੀ।
ਤੇਰੀ ਤਸਵੀਰ ਨੇ ਬਣ ਕੇ ਕੈਦ ਖਾਨੇ ਮੌਤ ਦੇ।
ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡੌਤ ਦੇ।
ਸਦਾ ਪਾਪਾਂ ਵੱਲ ਦੌੜਦਾ, ਕੱਸ ਦੇ ਓਏ ਇਸ ਦੀ ਲਗਾਮ ਨੂੰ। ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਹਾਂ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦੇ ਓਏ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮੱਤ ਬਖਸ਼ੋ, ਮਨ ਨੀਵਾਂ ਉੱਚੀ ਮੱਤ ਬਖਸ਼ੋ, ਦੇਵੋ ਸ਼ੁਭ ਗੁਣਾਂ ਦਾ ਗਿਆਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਬਣਾਏ ਨੇ ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਹੋ?
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਹੋ?
ਮੋਹ ਮਾਇਆ ਦੇ ਜਾਲ 'ਚ ਫਸ ਕੇ ਰੂੜਾ ਸੌਦਾ ਕਰਦੇ ਹੋ।
ਮੋਹ ਮਾਇਆ ਦੇ ਜਾਲ 'ਚ ਫਸ ਕੇ ਗੂੜਾ ਸੌਦਾ ਕਰਦੇ ਹੋ।
ਖਾਣ ਨੂੰ ਸਭ ਤੇਰੇ ਜਰਨੈਲ ਸੀ ਫਿਰਦੇ, ਸੀਸ ਦੇ ਜਾਣ ਨੂੰ। ਕੱਟ ਗਏ ਤੇਰੇ ਹਜ਼ਾਰਾਂ ਸੀਸ ਸਿਪਾਹੀ ਕੱਟ ਗਏ, ਕਚਹਿਰੀ ਡੱਟ ਗਏ।
ਉਸ ਨੂੰ ਕੀ ਆਂਚ ਆਉਣੀ, ਰੱਬ ਜਿਸ ਦਾ ਯਾਰ ਹੈ। ਉਸ ਨੂੰ ਕੀ ਆਂਚ ਆਉਣੀ, ਰੱਬ ਜਿਸ ਦਾ ਯਾਰ ਹੈ। ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ। ਮੈਂ ਖਤਮ ਕਰਦਾ ਹਾਂ ਚਿੱਠੀ, ਖੋਲਿਆ ਜਿਸ ਪਾਜ ਹੈ। ਬਸ ਪੁਰਾਣਾ ਚੰਦ ਦਾ ਇਹ ਜੋ ਤੇਰਾ।
ਕਰੇ ਆਪਣਾ ਜ਼ੋਰ, ਪਰ ਸਿੱਖ ਆਉਂਦੇ ਸਾਹਮਣੇ ਨਿਖਰ ਨਿਖਰ ਕੇ ਹੋਰ।
ਘਬਰਾਉਣਾ, ਉਹਦਾ ਮੰਨਣਾ ਹੈ ਭਾਣਾ, ਹੱਸ ਹੱਸ ਸੀਸ ਲਾਉਣਾ। ਸਿੰਘ ਇਸ ਉੱਤੇ ਪੂਰੇ ਰਹੇ ਤੁਲਦੇ, ਖਾਲਸੇ ਦੀ ਉੱਚੀ ਸ਼ਾਨ ਦੇ, ਰਹੇ ਕੇਸਰੀ ਕੇਸਰੀ ਨਿਸ਼ਾਨ ਸਦਾ ਝੁੱਲਦੇ, ਖਾਲਸੇ ਦੀ ਉੱਚੀ ਸ਼ਾਨ ਦੇ।
ਝਲਕ ਹੈ, ਚਮਕਾ ਮਾਰਦਾ ਚਿਹਰਾ, ਚੰਨ ਸੂਰਜ ਨੂੰ ਮਾਤ ਪਾਉਂਦਾ ਹੈ। ਪ੍ਰਸਾਦੀ ਹਾਥੀ ਸੱਤ ਵਰਿਆਂ ਦਾ, ਜੇ ਮੈਂ ਉਹਨੂੰ ਮੱਥਾ ਟੇਕਿਆ ਤਾਂ ਮੇਰੀ ਸ਼ਾਨ ਘਟ ਜਾਵੇਗੀ, ਜੇ ਉਹ ਮੈਨੂੰ ਮੱਥਾ ਟੇਕੇਗਾ। ਘਰ ਦੇ ਪਹਾੜੀ ਰਾਜਿਆਂ ਦਾ ਸਿਰਮੌਰ ਕਲਗੀਧਰ ਦੇ ਦਰਸ਼ਨ ਕਰਨ ਲਈ ਅਨੰਦਪੁਰ ਗਿਆ। ਇਹ ਸੋਚਦਾ ਹੈ ਕਿ ਮੈਂ ਸਿੱਖਾਂ ਦੇ ਗੁਰੂ ਨੂੰ ਮੱਥਾ ਨਹੀਂ
ਨਾ ਬਚਿੱਤਰ ਸਿੰਘ ਸੂਰਮਾ ਭਾਰੀ, ਜਦ ਕਲਗੀਧਰ ਨੇ ਨਿਗਾਹ ਉਸ ਤੇ ਮਾਰੀ, ਯੋਧੇ ਨੇ ਕੀਤੀ ਜੰਗ ਜਾਣ ਦੀ ਤਿਆਰੀ, ਸੀਸ ਨਿਵਾ ਕੇ ਪੱਲਾ ਪਾ ਕੇ ਬੋਲਦਾ, ਧਰੋ ਸੀਸ ਹੱਥ ਗੁਰੂ ਜੀ ਮੈਂ ਨਾ ਡੋਲਦਾ, ਧਰੋ ਸੀਸ ਹੱਥ ਗੁਰੂ ਜੀ ਮੈਂ ਨਾ ਡੋਲਦਾ। ਬਲੀ ਬਚਿੱਤਰ ਸਿੰਘ ਜਾਉ ਨਾ ਡੱਕਿਆ, ਪਾ ਹੁਕਮ ਨਾਗਣੀ ਬਰਛਾ ਉਸਨੇ ਚੱਕਿਆ, ਪਰ ਬਾਟਾ ਦੇਗ ਸ਼ਹੀਦੀ ਪਿਆਲਾ ਛਕਿਆ, ਰੋਬ ਚੜ੍ਹਿਆ, ਉੱਠ ਖੜਿਆ, ਸ਼ੇਰ ਹੈ, ਸਤਿਗੁਰਾਂ ਦਿੱਤਾ ਥਾਪੜਾ ਕੀਤੀ ਮਿਹਰ ਹੈ, ਸਤਿਗੁਰਾਂ ਦਿੱਤਾ ਥਾਪੜਾ ਕੀਤੀ ਮਿਹਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ, ਰਾਮ ਜਪੋ।
ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਦੀਨ ਦਇਆਲ ਭਰੋਸੇ ਤੇਰੇ, ਦੀਨ ਦਇਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ, ਸਭ ਪਰਿਵਾਰ ਚੜਾਇਆ ਬੇੜੇ, ਰਾਮ ਜਪੋ ਜੀ ਐਸੇ ਐਸੇ।